ਮੈਂ ਤੀਰਤਾਲ ਸਿੰਘ ਐਡਵੋਕੇਟ ਸਾਹਿਬ ਡਿਫੈਂਸ ਕਾਉਂਸਲ ਜ਼ਿਲ੍ਹਾ ਕਾਨੂੰਨੀ ਸੇਵਾ ਮਾ ਅਥਾਰਟੀ ਤੋਂ ਤੁਹਾਡੇ ਚੈਨਲ ਦੇ ਰਾਹੀਂ ਨੈਸ਼ਨਲ ਲੋਕ ਅਦਾਲਤ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀ ਹਦਾਇਤਾਂ ਤਹਿਤ ਮਿਤੀ 10 ਮਈ 2025 ਨੂੰ ਦੇਸ਼ ਦੇ ਹਰ ਇੱਕ ਜ਼ਿਲ੍ਹੇ ਅਤੇ ਸਬ ਡਿਵੀਜ਼ਨ ਦੀਆਂ ਅਦਾਲਤਾਂ ਵਿੱਚ ਨੈਸ਼ਨਲ ਲੋਕ ਅਦਾਲਤ ਚਲਾਈ ਜਾ ਰਹੀ ਹੈ ਮਾਨਯੋਗ ਮਿਸਟਰ ਜਸਟਿਸ ਦੀਪਕ ਸੇਵੰਗ ਜਿੰਨਾਂ ਹਰਿਆਣਾ ਹਾਈ ਕੋਰਟ ਐਗਜ਼ੈਕਟਿਵ ਚੇਅਰਮੈਨ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਅਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬ ਜੇਅਮ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸਨਰੂਰ ਸ਼੍ਰੀ ਮਨੀਸ਼ ਸਿੰਘਲ ਜੀ ਦੀ ਅਗਵਾਈ ਹੇਠ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸਨਰੂਰ ਦੇ ਸਕੱਤਰ ਮੈਡਮ ਦਜੀਤ ਕੌਰ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਸਨਰੂਰ ਅਤੇ ਬਲੇਰਪੋਟਲਾ ਸਬਡਿਵੀਜ਼ਨ ਜਿਵੇਂ ਸੁਨਾਮ ਤੂਰੀ ਮੋਦ ਵਿੱਚ ਵੀ ਇਹ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਜਾ ਰਿਹਾ ਹੈ ਇਸ ਨੋਕਦਾਲ ਦੇ ਵਿੱਚ ਵੱਖ-ਵੱਖ ਕੈਟਾਗਰੀ ਦੇ ਸਮਝਾਉਤੇ ਹੋ ਕੇ ਜਿਵੇਂ ਕ੍ਰਿਮੀਨਲ ਕੰਪਾਉਂਡੇਬਲ ਕੈਸੇਸ ਘੱਟ ਮਾਰਦਾਨ ਵਾਲੇ ਕੇਸ ਚੈੱਕ ਬਾਉਂਸ ਕੇਸੇਸ ਬੈਂਕ ਰਿਕਵਰੀ ਕੇਸੇਸ ਐਮਐਸਟੀ ਐਕਸੀਡੈਂਟ ਦੇ ਕੇਸ ਮੈਟ੍ਰਿਮੋਨিয়াল ਡਿਸਪਿਊਟਸ ਥਰੇਲੂ ਲੜਾਈ ਝਗੜੇ ਦੇ ਕੇਸ ਬਿਜਲੀ ਦੇ ਪਾਣੀ ਦੇ ਬਿੱਲਾਂ ਦੇ ਕੇਸ ਰੈਵਨਿਊ ਮੈਟਰਸ ਆਦਿ ਸਬੰਧੀ ਕੇਸ ਵਿਚਾਰੇ ਜਾਣਗੇ ਲੋਕ ਅਦਾਲਤ ਵਿੱਚ ਹੋਇਆ ਫੈਸਲਾ ਅੰਤਿਮ ਫੈਸਲਾ ਹੁੰਦਾ ਹੈ ਅਤੇ ਇਸ ਫੈਸਲੇ ਦੀ ਕਿਤੇ ਵੀ ਅਪੀਲ ਨਹੀਂ ਹੁੰਦੀ ਅਤੇ ਕੇਸ ਦਾ ਸਥਾਈ ਹੱਲ ਹੋ ਜਾਂਦਾ ਹੈ ਲੋਕ ਅਦਾਲਤਾਂ ਦਾ ਮੰਤਰ ਹੈ ਲੋਕਾਂ ਦੇ ਝਗੜੇ ਮਕਾਉਣਾ ਅਤੇ ਆਪਸੀ ਪਿਆਰ ਵਧਾਉਣਾ ਕਿਉਂਕਿ ਲੋਕ ਅਦਾਲਤ ਨਹੀਂ ਕੇਸ ਆਪਸੀ ਸਹਿਮਤੀ ਨਾਲ ਨਿਬੇੜਿਆ ਜਾਂਦਾ ਹੈ ਅਤੇ ਦੋਨੇ ਧਿਰਾਂ ਹੀ ਜੇਤੂ ਹੁੰਦੀਆਂ ਹਨ ਲੋਕ ਅਦਾਲਤ ਵਿੱਚ ਨਿਪਟਾਰਾ ਕੋਈ ਕੇਸਾਂ ਦੀ ਕੋਰਟ ਫੀਸ ਵੀ ਰਫੰਡ ਹੋ ਜਾਂਦੀ ਹੈ ਇਸ ਤਰ੍ਹਾਂ ਲੋਕ ਅਦਾਲਤ ਵਿੱਚ ਇਸਾਂ ਦੇ ਸਮਝੌਤੇ ਨਾਲ ਸਮੇਂ ਅਤੇ ਧਨ ਦੀ ਬਹੁਤ ਬਚਤ ਹੁੰਦੀ ਹੈ ਬਹੁਤ ਬਹੁਤ ਕੰਮ